ਨੂੰ ਮਿਲੀ ਹੈ ਵੱਡੀ ਸਫਲਤਾ, ਜਿੱਥੇ ਕਿ ਨਜ਼ਦੀਕੀ ਪਿੰਡ ਜ਼ਫਰਵਾਲ ਦੇ ਇੱਕ ਡੇਰੇ ਦੇ ਵਿੱਚ ਅੱਜ ਪੁਲਿਸ ਨੇ ਜਦੋਂ ਰੇਡ ਮਾਰੀ ਤਾਂ ਰੇੜੇ ਵਿੱਚੋਂ ਵੱਡੀ ਮਾਤਰਾ ਵਿੱਚ ਦੇਸੀ ਲਾਹਣ ਤੇ ਸ਼ਰਾਬ ਬਰਾਮਦ ਕੀਤੀ ਗਈ। ਐਸਐਚਓ ਥਾਣਾ ਧਾਰੀਵਾਲ ਮੈਡਮ ਬਲਜੀਤ ਕੌਰ ਨੇ ਕਿਹਾ ਕਿ ਉਹਨਾਂ ਨੂੰ ਮੁਖਬਰ ਤੋਂ ਇਹ ਜਾਣਕਾਰੀ ਮਿਲੀ ਸੀ ਕਿ ਜਸਬੀਰ ਸਿੰਘ ਨਾਮਕ ਨੌਜਵਾਨ ਵੱਡੇ ਪੱਧਰ ਤੇ ਦੇਸੀ ਸ਼ਰਾਬ ਦਾ ਕਾਰੋਬਾਰ ਕਰ ਰਿਹਾ ਹੈ, ਜਿਸ ਤੇ ਕਿ ਅੱਜ ਜਦੋਂ ਉਹਨਾਂ ਨੇ ਪੁਲਿਸ ਪਾਰਟੀ ਅਤੇ ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਰੇਡ ਕੀਤੀ ਤਾਂ 450 ਲੀਟਰ ਲਾਹਣ ਤੇ ਇੱਕ ਕੈਨ ਦੇਸੀ ਸ਼ਰਾਬ ਦਾ ਬਰਾਮਦ ਹੋਇਆ। ਹਾਲਾਂਕਿ ਕਥਿਤ ਦੋਸ਼ੀ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਗਿਆ। ਐਸਐਚਓ ਥਾਣਾ ਧਾਰੀਵਾਲ ਨੇ ਕਿਹਾ ਕਿ ਉਹਨਾਂ ਵੱਲੋਂ ਜਲਦ ਹੀ ਇਸ ਦੋਸ਼ੀ ਨੂੰ ਕਾਬੂ ਕਰ ਲਿਆ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਮਾਨਯੋਗ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਵੱਡੀ ਮੁਹਿੰਮ ਚਲਾਈ ਜਾਵੇਗੀ।
ਸਾਨੂੰ ਪਿੰਡ ਜਫਰਵਾਲ ਤੋਂ ਅਸੀਂ ਅੱਜ ਰੇਡ ਕੀਤਾ ਜਸਬੀਰ ਸਿੰਘ ਦੇ ਘਰੇ, ਜਿੱਥੇ ਸਾਨੂੰ 450 ਲੀਟਰ ਦੇ ਕਰੀਬ ਲਾਹਣ ਤੇ ਇੱਕ ਕੈਨ ਸ਼ਰਾਬ ਦਾ ਜਿਹੜਾ ਸਾਨੂੰ ਬਰਾਮਦ ਹੋਇਆ। ਇਹ ਪਹਿਲੇ ਵੀ ਇਹਦੇ ਤੇ ਪਰਚੇ, ਲੇਕਿਨ ਐਕਸਾਈਜ਼ ਵਗੈਰਾ ਦਾ ਕੋਈ ਨਹੀਂ ਹੈਗਾ, ਪਹਿਲੇ ਇਹਦੇ ਤੇ ਪਰਚੇ ਹੈਗੇ ਆ। ਸਾਨੂੰ ਇਹ ਗੁਪਤ ਇਨਫੋਰਮੇਸ਼ਨ ਮਿਲੀ ਸੀ ਸਾਡੀ, ਤੇ ਉਹਦੇ ਮੁਤਾਬਕ ਅਸੀਂ ਜਿਹੜਾ ਹੈਗਾ ਅੱਜ ਸਾਰੇ ਐਕਸਾਈਜ਼ ਵਾਲੇ ਤੇ ਅਸੀਂ ਪੰਜਾਬ ਪੁਲਿਸ ਨੇ ਜਿਹੜਾ ਹੈਗਾ ਦੋਨਾਂ ਟੀਮਾਂ ਬਣਾ ਕੇ ਅਸੀਂ ਤੇ ਅੱਜ ਜਿਹੜੇ ਵੱਖ-ਵੱਖ ਜਗ੍ਹਾ ਤੇ ਅਸੀਂ ਰੇਡ ਕੀਤੇ, ਜਿੱਥੇ ਕਿ ਸਾਨੂੰ ਜਫਰਵਾਲ ਪਿੰਡ ਤੋਂ ਸਾਨੂੰ ਅੱਜ ਇਹ ਸਾਡੀ ਲਾਹਣ ਤੇ ਸ਼ਰਾਬ ਜਿਹੜੀ ਬਰਾਮਦ ਹੋਈ ਹੈ। ਇਹ ਆਪ ਹੀ ਖੁਦ ਹੀ ਬਣਾਉਂਦਾ ਸੀਗਾ ਤੇ ਤਿਆਰ ਆਪ ਹੀ ਕਰਦਾ ਸੀਗਾ ਤੇ ਕਿਸੇ ਕੋਲੋਂ ਨਹੀਂ ਲੈਂਦਾ, ਕਿਉਂਕਿ ਲਾਹਣ ਮਿਲੀ ਸਾਨੂੰ, ਲਾਹਣ ਜਿਹੜੀ ਹੈਗੀ ਉਹ ਆਪ ਹੀ ਤਿਆਰ ਹੁੰਦੀ ਹੈ ਸ਼ਰਾਬ ਦੀ।
ਮੈਡਮ ਜਿਸ
ਨਹੀਂ, ਅਜੇ ਉਹ ਭਗੌੜਾ ਹੈਗਾ, ਉਹ ਨਹੀਂ ਸਾਨੂੰ ਮਿਲਿਆ, ਪਰ ਜਲਦ ਜਿਹੜਾ ਅਸੀਂ ਉਹਨੂੰ ਵੀ ਫੜਾਂਗੇ। ਤੇ ਇਹ ਜਦੋਂ ਉਹਦੀ ਅਰੈਸਟ ਹੋਈ ਸਾਨੂੰ ਫਿਰ ਪਤਾ ਲੱਗੂਗਾ ਸਾਰਾ ਕਿ ਕੌਣ ਕੌਣ ਇਹਦੇ ਨਾਲ ਹੋਰ ਇਨਵੋਲਵ ਹੈਗੇ ਆ, ਜਿਹੜੇ ਜਿਹੜੇ ਹੋਣਗੇ ਉਹਨਾਂ ਨੂੰ ਅਸੀਂ ਨਾਮਜ਼ਦ ਕਰਾਂਗੇ।
ਮੈਡਮ
ਬਿਲਕੁਲ ਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਨੇ ਸਾਨੂੰ ਨਸ਼ਿਆਂ ਸੰਬੰਧੀ ਵੀ ਜਿਹੜੀਆਂ ਹੈਗੀਆਂ ਨੇ, ਡੇਲੀ ਦੇ ਡੇਲੀ ਸਾਨੂੰ ਇੰਸਟਰਕਸ਼ਨਾਂ ਮਿਲਦੀਆਂ ਨੇ, ਉਹਦੇ ਮੁਤਾਬਕ ਅਸੀਂ ਡੇਲੀ ਦੇ ਡੇਲੀ ਜਿਹੜੇ ਹੈਗੇ ਆ ਹੋਰ ਜਗ੍ਹਾ ਤੇ ਵੀ ਜਿੱਥੇ ਹੋ ਰਹੇ ਨਸ਼ਿਆਂ ਦੇ ਧੰਦੇ ਹੋ ਰਹੇ ਆ, ਅਸੀਂ ਉਹਨਾਂ ਨੂੰ ਜਲਦ ਕਾਬੂ ਕਰਾਂਗੇ। ਨੂੰ ਕਿ ਜਿਹੜੀ ਕੋਈ ਇਦਾਂ ਦੀ ਹੈਗੀ ਆ ਸਾਨੂੰ ਇਨਫੋਰਮੇਸ਼ਨ ਦੇਣ, ਜਿਹੜੀ ਉਹਨਾਂ ਦੀ ਗੁਪਤ ਰੱਖੀ ਜਾਊਗੀ ਤੇ ਸਾਡੇ ਨਾਲ ਸਾਥ ਦੇਣ।